ਤਲਵੰਡੀ ਕੋਲੇ ਆਏ ਸੀਗੇ। ਬਾਈ ਦੇ ਕੋਲੇ ਸੈਦੋਕੇ ਬਲੱਡ ਲਾਈਨ ਦੀ ਪੱਠ ਇੱਕ ਤਿੰਨ ਮਹੀਨਿਆਂ ਦੀ ਬਾਈ ਹਨਾ?
ਹਾਂਜੀ ਹਾਂਜੀ।
ਤੇ ਆਹ ਕਿੰਨੇ ਮਹੀਨਿਆਂ ਦੀ ਹੈ?
ਇਹ ਵੀਰੇ ਚਾਰ ਦੰਦ ਆ ਕਿ ਅਠਾਰਾਂ ਮਹੀਨਿਆਂ ਦੀ ਪੱਠ ਹੈ ਜੀ ਇਹ ਆਪਣੇ ਕੋਲੇ।
ਅੱਛਾ, ਤੇ ਇਹ ਦੋਨੇ ਸੇਲ ਨੇ ਤੇ ਰੇਟ ਆ ਜਿਹੜਾ ਬਾਈ ਫੋਨ ਤੇ ਹੋਊ ਜਾਂ ਐਂ ਦੱਸ
ਹਾਂਜੀ ਹਾਂ, ਫੋਨ ਤੇ ਹੋ ਜਾਊਗਾ, ਕਾਲ ਕਰ ਲਈ ਆਪਾਂ ਨੇ।
ਤੇ ਸੈਦੋਕੇ ਬਲੱਡ ਲਾਈਨ ਦੀ ਗਾਰੰਟੀ ਹੈ ਤੁਹਾਡੀ?
ਹਾਂਜੀ ਹਾਂਜੀ ਬਾਈ, ਹਾਂਜੀ। ਆ ਸ਼ੇਰੂ ਦੀਆਂ ਪੱਠਾਂ ਜੀ ਇਹ।
ਅੱਛਾ।
ਹਾਂਜੀ ਹਾਂ, ਆਪਣੇ ਯਾਰ ਮਿੱਤਰ ਕੋਲੇ ਸੀਗੇ, ਪੱਠ ਨਹੀਂ ਹੈਗੀ ਸੈਦੋ ਕੇ ਬਲੱਡ ਲਾਈਨ ਦੀ, ਬੱਕਰਾ ਜੀ ਬਲੱਡ ਲਾਈਨ ਹੈ ਸੈਦੋ ਦਾ ਜੀ ਇਹ।
ਅੱਛਾ।
ਜਿਹਦੀਆਂ ਪੱਠਾਂ ਹੀ ਇਹ ਦੋਹੇ।
ਅੱਛਾ, ਇਹ ਪੱਠ ਹੈ ਜਿਹੜੀ?
ਹਾਂਜੀ ਹਾਂ, ਆ ਵੀ ਤੇ ਆ ਵੀ ਜੀ ਦੋਹੇ।
ਅੱਛਾ ਅੱਛਾ।
ਹਾਂਜੀ, ਉਹ ਸੈਦੋ ਕੇ ਲਾਈਨ ਦੀਆਂ ਜੀ। ਇਹ ਪਹਿਲਾਂ ਵਾਲੇ ਸੂਏ ਦੀ ਆ, ਹੋਣ ਵਾਲੇ ਸੂਏ ਦੇ ਬੱਕਰੀ ਦੀ, ਇੱਕੋ ਬੱਕਰੀ ਦੀ ਆ ਜੀ ਇਹ।
ਲੈ ਵੀ ਬੱਕਰੀ ਜਿਹੜੀ ਨੇੜੇ ਆ ਕੇ ਦਿਖਾ ਦੇ, ਤੇ ਜਿਹਨੇ ਵੀ ਬੱਕਰੀ ਖਰੀਦਣੀ ਆ ਤਾਂ ਬਾਈ ਨੂੰ ਕਾਲ ਜ਼ਰੂਰ ਕਰ ਲਓ।
ਪੱਠ ਹੀ ਆ ਜੀ ਵੀਰੇ ਇਹ ਵੀ ਹਜੇ।
ਅੱਛਾ, ਇਹ ਵੀ ਪੱਠ ਹੀ ਆ?
ਹਾਂਜੀ ਹਾਂ, ਪਹਿਲੇ ਸੂਏ ਸੂਣਾ ਹੀ ਹਲੇ ਇਹਨੇ।
ਅੱਛਾ, ਹਜੇ ਪਹਿਲੇ ਸੂਏ ਸੂਣਾ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਬਾਈ ਨੰਬਰ ਦੱਸ ਦੇ ਇੱਕ ਵਾਰੀ।
ਆਪਣਾ ਵੀਰੇ WhatsApp ਤੇ ਕਾਲ ਕਰ ਲਿਓ, ਮੈਸੇਜ ਕਰ ਲਿਓ, ਅਠੱਤਰ ਇੱਕ ਸੌ ਚਾਲੀ ਅਠਾਨਵੇਂ ਸੱਤ ਪਚਵੰਜਾ ਜੀ ਆਪਣਾ ਨੰਬਰ।
ਅੱਛਾ, ਲੈ ਵੀ ਜਿਹਨੇ ਵੀ ਪਸ਼ੂ ਦੋਨੇ ਖਰੀਦਣੇ ਆ ਤਾਂ ਬਾਈ ਨੂੰ ਕਾਲ ਜ਼ਰੂਰ ਕਰ ਲਿਓ ਸੈਦੋ ਕੇ ਬਲੱਡ ਲਾਈਨ ਦੀ। ਬਾਈ ਦੇ ਨਾਲ ਸਾਰੀ ਗੱਲਬਾਤ ਆਪ ਹੀ ਕਰ ਲਿਓ, ਰੇਟ ਦੀ ਵੀ।
ਹਾਂਜੀ।
ਧੰਨਵਾਦ ਦੋਸਤੋ।